ਯਾਰ ਇਹ ਫਿਰ ਲਾਈਵ ਮੈਚ ਨੂੰ ਨਹੀਂ ਸੁਣਨਾ ਲਾਈਵ ਮੈਚ ਹੋ ਰਿਹਾ ਹੈ ਮੀਟਿੰਗ ਟੂ 20 ਹੋਰ ਅੱਜ ਵਾਲੇ ਬੰਦੇ ਆ ਜਾਨਾ ਵਾਲਾ ਅੱਜ ਆ ਰਹੀ ਹੈ ਸੁਖਿੰਦਰ ਵੀ ਅਭੀ ਐਡਰੈਸ ਕਰ ਰਹਾ ਹੈ ਕਿਤਾ ਜਮੇ ਕਰਤੀ ਹੋਰ ਚੁੱਪ ਕਰੋ ਜੀ ਹਾਂ بتاਪ ਸਿੰਘ ਵਾਲਾ ਕਰ ਲੀਏ ਜੀ ਪਰ ਕਰਨ ਵੀ ਪੁੱਛਿਆ ਹੋਣਾ ਯਾਰ ਸਿੰਦਰ ਵੱਲੋਂ ਆ ਰਹੀ ਹੈ ਇਹ ਨਾਲ ਹੀ ਲਗਾ ਰੱਖਿਆ ਹੈ ਜੀ ਬਾਜੂ ਸਾਹਿਬ ਸਿੰਦਰ ਵੀ ਆ ਰਹੀ ਹੈ ਕੀ ਹੋ ਗਿਆ ਇਸਕੇ ਬਾਅਦ ਅੱਛਾ ਸਾਰੇ ਤੋਂ ਪਹਿਲੇ ਮੈਂ ਆਪਣੇ ਡੈਪਟੀ ਲੀਡਰ ਤੇ ਸਾਰੇ ਹੀ ਸੀਨੇ ਨੂੰ ਸਾਥੀ ਸਾਡੇ ਅੰਬਲੇ ਸਾਰੇ ਮੇਰੇ ਮੀਤ ਤੇ ਪੈਣਾ ਇੱਥੇ ਪਹੁੰਚੇ ਨੇ ਦੇਖੋ ਅੱਜ ਗਵਰਨਰ ਸਾਹਿਬ ਦੇ ਡਿਸਟਰ ਜਿਸ ਜਿਹੜਾ ਬਾਈਕਾਟ ਕੀਤਾ ਉਹਦਾ ਵਿਸ਼ੇਸ਼ ਕਾਰਨ ਅਜੇ ਦੂਰ ਹੈ ਪਹਿਲੀ ਗੱਲ ਤੇ ਸਾਡੀ ਪਾਰਟੀ ਦਾ ਤੇ ਪੰਜਾਬੀਆਂ ਦਾ ਮੰਨਣਾ ਹੈ ਕਿ ਗਵਰਨਰ ਸਾਹਿਬ ਦੇ ਕੋਲ ਜਿਹੜਾ ਡਿਸਟ ਦਿੱਤਾ ਹੈ ਕੰਪਲੀਟ ਝੂਠ ਦਾ ਬੁਲੰਦ ਹੈ ਕਿਸੇ ਵੀ ਇੱਕ ਸਬਜੈਕਟ ਤੇ ਅਸੀਂ 5-7 ਮਿੰਟ ਸੁਣਿਆ ਵੀ ਉਜ ਵੀ ਉਹਦੇ ਵਿੱਚ ਸਲੀਅਤ ਨਹੀਂ ਜੋ ਸਾਹਮਣੇ ਰੱਖੀ ਹੈ ਕੋਈ ਉਪਲਬਧੀ ਹੈ ਨਹੀਂ ਤੇ ਨਾਲ ਇਸ ਦੇ ਵਿੱਚ ਦੋ ਵਿਸ਼ੇਸ਼ ਰੀਜਨਸ ਨੇ ਸਾਡੇ ਬਾਈਕਾਟ ਦੇ ਇੱਕ ਵੱਡਾ ਰੀਜਨ ਹੈ 13 ਮਾਰਚ 13 ਮਾਰਚ ਨੂੰ ਕਰਨਲ ਬਾਠ ਸਰਵਿੰਗ ਆਰਮੀ ਦੇ ਕਰਨਲ ਜਿਹੜੇ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ 'ਚ ਹਿੰਦੁਸਤਾਨ ਵਾਸਤੇ ਦਿੱਲੀ ਵਿੱਚ ਕੰਮ ਕਰਦਾ ਉਹ ਤੇ ਉਹਨਾਂ ਦਾ ਚੱਕਾ ਦੇ ਇੱਕ ਦਾ ਉਹਨਾਂ ਦਾ ਹੋਰ ਉਹ ਕੁਲੀਕ ਜਿਹੜਾ ਸੀ ਰਾਤ ਦੇ 12 12:30 ਵਜੇ ਖਾਣਾ ਖਾਣ ਵਾਸਤੇ ਰਜਿੰਦਰ ਹਸਪੀਟਲ ਦੇ ਬਾਹਰ ਮੈਡੀਕਲ ਕਾਲਜ ਦੇ ਗਏ ਪੁਲਿਸ ਦੇ ਚੰਦ ਅਫਸਰ ਜਿਹੜੇ ਕੰਪਲੀਟ ਸ਼ਰਾਬੀ ਸ਼ਰਾਬੀ ਹਾਲਾਤ ਦੇ ਵਿੱਚ ਸਨ ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ ਉਹਨਾਂ ਦੀ ਬਾਈਕ ਨਾਲ ਕਿ ਉਸ ਟਾਈਮ ਕਿਸੇ ਇਨਕਾਊਂਟਰ ਚ ਆਏ ਸੀ ਤਿੰਨ ਚਾਰ ਗੱਡੀਆਂ ਸੀ ਉਹਨਾਂ ਕੋਲ ਉਹਨਾਂ ਨੇ ਆ ਕੇ ਬਹੁਤ ਬੁਰੀ ਤਰ੍ਹਾਂ ਇਨ ਸਪਾਈਟ ਆਫ ਦੀ ਫੈਕਟ ਕਿ ਕਰਨਲ ਸਾਹਿਬ ਨੇ ਆਪਣੀ ਆਈਡੈਂਟੀਟੀ ਵਿਖਾਈ ਕਿ ਮੈਂ ਸਰਵਿੰਗ ਕਰਦਾ ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ ਇੱਕ ਸਿੱਖ ਮジョਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਇੱਥੇ ਉਹਨੂੰ ਕਟਿਆ ਜਾਏ ਆਈਡੈਂਟੀਟੀ ਵਿਖਾਣ ਦੇ ਬਾਅਦ ਇਹ ਅੱਜ ਦੇ ਦਿਨ ਤੱਕ ਜਿਹੜੀ ਐਫਆਈਆਰ ਦਰਜ ਕੀਤੀ ਗਈ ਉਹ ਉਹ ਜ਼ੀਰੋ ਐਫਆਈਆਰ ਅਜੇ ਤੱਕ ਕਪਸਨ ਦਾ ਨਾਂ ਨਹੀਂ ਵਿੱਚ ਪਿਆ ਸਸਪੈਂਸ਼ਨ ਤੁਸੀਂ ਵੇਖੋ ਸਸਪੈਂਸ਼ਨ ਕਰਦੇ ਹੋ ਨਾ ਵੀ ਦਿੰਦੇ ਕਿਸੇ ਨੂੰ ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ ਐਂ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਦੋਂ ਹਲ ਵਿਧਾਨ ਸਭਾ ਦਾ ਸੈਸ਼ਨ ਵੇਖਿਆ ਤੇ ਡਿਫੈਂਸਿਵ ਮਿਨਿਸਟਰੀ ਦਾ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਸਾਰੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਦੋਂ ਵੇਖਿਆ ਸੈਂਟੀਮੈਂਟ ਸਰਕਾਰ ਦੇ ਉਲਟ ਹੈ ਇੱਕ ਆਈ ਵਾਸ਼ ਕਰਨ ਵਾਸਤੇ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਉਹ ਵੀ ਕਾਰਪੋਰੇਸ਼ਨ ਪਟਿਆਲੇ ਦਾ ਜਿਹੜਾ ਕਮਿਸ਼ਨਰ ਉਹਨੂੰ ਲਗਾ ਦਿੱਤਾ ਹੈ ਸੋ ਅਸੀਂ ਆਪਣੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਮੇਨ ਆਪੋਜੀਸ਼ਨ ਕਾਰਨ ਅਸੀਂ ਡਿਮਾਂਡ ਕਰਦੇ ਆ ਕਿ ਅੱਗੇ ਬਹੁਤ ਸਾਰੀਆਂ ਐਹੋ ਜਿਹੀਆਂ ਇਨਕੁਆਰੀਆਂ ਹੋਈਆਂ ਜਿੱਥੇ ਸਿੱਟਾਂ ਬਠਾਈਆਂ 15-20 ਦਿਨਾਂ ਤੋਂ ਬਾਅਦ ਜਦੋਂ ਇਨਸੀਡੈਂਟ ਥੋੜਾ ਜਿਹਾ ਧੱਲਾ ਪੈ ਜਾਂਦਾ ਉਦੋਂ ਉੱਥੇ ਦੀ ਉੱਥੇ ਹੀ ਢੰਡੇ ਬਸਤੇ ਚ ਪਾ ਦਿੱਤੀ ਜਾਂਦੀ ਹੈ ਸਾਡੀ ਮੰਗ ਹੈ ਕਿ ਇਸ ਸ਼ਰਮਨਾ ਧੱਟਣਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ ਉਹਨੂੰ ਰিস্টੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰੇ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਬਓ ਜੇ ਸਿਟਿੰਗ ਜੱਜ ਬਾਇਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋ ਵੀਦਨੇ ਵੀ ਇਹ ਇਨਕੁਆਇਰੀ ਜਿਹੜੀ ਹੈ ਉਹਦੇ ਤੱਤੇ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕੀ ਸਸਪੈਂਸ਼ਨ ਦੀ ਗੱਲ ਹੀ ਬਰਖਾਸਤ ਦੀ ਕਿਉਂਕਿ ਇਨਸੀਡੈਂਟ ਦੂਰ ساری ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਸ਼ਰਮਸਾਰੇ ਨੰਬਰ 2 ਭਗਵੰਤ ਮਾਨ ਜੀ ਆ ਸਾਡੇ ਕੋਲ ਆ ਮੇਰੇ ਦੋਸਤ ਪਿੱਛੇ ਸਾਡੇ ਸਾਥੀ ਕੈਰੀ ਕਰ ਰਹੇ ਨੇ ਪਲੇਕਾਰਡ ਜਦੋਂ ਮੈਂ ਆਪੋਜੀਸ਼ਨ ਵੈਸਟੈਂਡ ਜਦੋਂ ਸਰਕਾਰ ਚਾਣਾ ਸੀ ਉਦੋਂ ਹਰ ਧਰਨੇ ਦੇ ਵਿੱਚ ਜਿਹੜੇ ਕਿਸਾਨ ਮੋਰਚੇ ਦੇ ਧਰਨੇ ਸੀ ਮਾਨ ਸਾਹਿਬ ਖੁਦ ਬੈਠਦੇ ਰਹੇ ਕੇਜਰੀਵਾਲ ਸਾਹਿਬ ਆਉਂਦੇ ਨੇ ਦਾ ਕੁਲਤਾਰ ਸਿੰਘ ਇਸ ਜਦਵਾ ਦੀਆਂ ਫੋਟੋਆਂ ਨੇ ਅਮਨ ਰੋਡਾ ਚੀ ਦੀਆਂ ਨੇ ਫਾਈਨੈਂਸ ਮੰਤਰੀ ਚੀਮਾ ਸਾਹਿਬ ਦੀਆਂ ਫੋਟੋਆਂ ਨੇ ਹਰ ਲੜਾਈ ਦੇ ਵਿੱਚ ਕਹਿੰਦੇ ਅਸੀਂ ਤੁਹਾਡਾ ਸਾਥ ਦਿੰਦੇ ਰਹੇ ਹਾਂ ਤੇ ਤੁਹਾਨੂੰ ਇਸ ਗੱਲ ਦਾ ਇਲਮ ਵੀ ਹੋਏਗਾ ਕਿ ਇਹਦਾ ਕਿਸਾਨ ਯੂਨੀਅਨਸ ਦੀ ਐਕਟਿਵ ਸਪੋਰਟ ਤੇ ਮਦਦ ਦੇ ਨਾਲ ਅੱਜ 92 ਦੇ ਨੰਬਰ ਤੇ ਹੁਣ ਤੁਸੀਂ ਵੇਖੋ ਇਹ ਜਿਹੜੇ ਧਰਨੇ ਵੀ ਲੱਗੇ ਨੇ ਜਾਂ ਸੌਰੀ ਇਹ ਜਿੱਥੇ ਵੀ ਹੈ ਇਹਨਾਂ ਨੇ ਕਿਸਾਨ ਵੀਰਾਂ ਨੇ ਆਪਣੇ ਮੋਰਚੇ ਵੀ ਲਾਏ ਉਹਨਾਂ ਨੇ ਬਕਾਇਦਾ ਤੌਰ ਤੇ ਦੀ ਕਲੀਅਰਿਫਿਕੇਸ਼ਨ ਦਿੱਤੀ ਹੈ ਕਿ ਅਸੀਂ ਕੋਈ ਰਸਤਾ ਨਹੀਂ ਰੋਕਿਆ ਇਹ ਤਾਂ ਰਸਤੇ ਰੋਕੇ ਗਏ ਨੇ ਗਵਰਨਮੈਂਟ ਆਫ ਹਰਿਆਣਾ ਵੱਲ ਅਸੀਂ ਤੇ ਐਜ਼ ਸਿਟੀਜ਼ਨਸ ਆਫ ਇੰਡੀਆ ਸਾਡਾ ਪੂਰਨਕ ਹੈ ਕਿ ਅਸੀਂ ਦਿੱਲੀ ਵਿੱਚ ਆਪਣੇ ਹੁਕਮਰਾਨਾਂ ਨੂੰ ਆਪਣੀ ਗੱਲ ਰੱਖ ਸਕੀਏ ਜੇ ਰੋਕਿਆ ਗਿਆ ਚ ਇਹਦੇ ਨਾਲ ਅਸੀਂ ਇਹ ਵੀ ਗੱਲ ਕਲੀਅਰਫਾਈ ਕਰਨਾ ਚਾਹੁੰਦੇ ਆ ਬਹੁਤ ਸਾਰੇ ਕਿਸਾਨ ਲੀਡਰਸ ਨੇ ਵੀ ਗੱਲ ਕਹੀ ਕਿ ਅਸੀਂ ਬਕਾਇਦਾ ਤੌਰ ਤੇ ਪੇਸ਼ਕਸ਼ ਰੱਖੀ ਸੀ ਗਵਰਨਮੈਂਟ ਆਫ ਪੰਜਾਬ ਤੇ ਮਾਨ ਸਾਹਿਬ ਕਿ ਮਾਨਸਾ ਬਾਈ ਸਾਈਡਾਂ ਤੇ ਬਹਿ ਜਾਣੇ ਤੁਸੀਂ ਆਪਣੀ ਟ੍ਰੈਫਿਕ ਚਲਾਓ ਤੁਹਾਡਾ ਕਾਰੋਬਾਰ ਦਾ ਇਹਦਾ ਨੁਕਸਾਨ ਨਾ ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਆ ਆਪਣੀ ਪਾਰਟੀ ਦਾ ਕਲੀਅਰ ਸਟੈਂਡ ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਦੀ ਸੜਕ ਰੋਕੀ ਜਾਏ ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਰੇਲਵੇ ਟ੍ਰੈਕ ਰੋਕਿਆ ਜਾਏ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਰੋਬਾਰ ਤੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚੇ ਸਾਡੀ ਸਾਰੀ ਸਹਾਨਪੂਤੀ ਪੰਜਾਬ ਦੀ ਇੰਡਸਟਰੀ ਨਾਲ ਸਾਡੇ ਵਪਾਰੀ ਵੀਰਾਂ ਨਾਲ ਤੇ ਹੋਟਲਾਂ ਵਾਲਿਆਂ ਨਾਲ ਹੈ ਤੇ ਕਮਿਊਟਰਸ ਨਾਲ ਜਿਨ੍ਹਾਂ ਨੂੰ ਢੇਢ ਦੋ ਦੋ ਘੰਟੇ ਗੱਡੀਆਂ ਨੂੰ ਕਮਾ ਕੇ ਵਾਇਆ ਚੰਡੀਗੜ੍ਹ ਤੇ ਖੱਜਲ ਖਰਾਬ ਹੋਣਾ ਪਈ ਸਾਡਾ ਇਹ ਕਹਿਣਾ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ ਡਾਇਰੈਕਟ ਇਨਡਾਇਰੈਕਟ ਤੱਕ ਦੇ ਨਾਲ ਭਗਵੰਤ ਮਾਨ ਦਾ ਵੱਡਾ ਰੋਲ ਲੁਆਨ ਦੇ ਵਿੱਚ ਹੁਣ ਇਹ ਜਿਹੜਾ ਆਲ ਆਫ ਅਸ ਛੱਜੇ ਨੇ ਕੰਮ ਕੀਤਾ ਗਿਆ ਇਹ ਪੰਜਾਬ ਦੇ ਕਰਤਾਰ ਦੇ ਖਿਲਾਫ ਪੰਜਾਬੀਆਂ ਨੇ ਕਦੀ ਕਿਸੇ ਨੂੰ ਕਰ ਸੱਦ ਕੇ ਉਹਨੇ ਨਾ ਧਰੋ ਨਹੀਂ ਕਮਾਇਆ ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ ਚ ਜਾਂ ਘਰ ਆ ਜਾਂਦਾ ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ ਤੁਸੀਂ ਘਰ ਬੁਲਾਉਂਦੇ ਹੋ ਸੱਦਾ ਦਿੰਦੇ ਹੋ ਉਹਨਾਂ ਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਟ ਕੇ ਬਾਰਡਰਸ ਕਲੀਅਰ ਕਰਾਂਦਾ ਬਾਰਡਰ ਕਲੀਅਰ ਜਿਹੜੀ ਉਹ ਸਾਫ਼ ਸੁਥਰੀ ਸਰਕਾਰ ਹੁੰਦੀ ਮਜ਼ਬੂਤ ਸਰਕਾਰ ਹੁੰਦੀ ਹੈ ਔਨੈਸਟੀ ਵਾਲੀ ਸਰਕਾਰ ਹੁੰਦੀ ਉਥੋਂ ਦਾ ਚੀਫ ਮਿੰਿਸਟਰ ਸਾਫ਼ ਤੌਰ ਕਹਿਣਾ ਚਾਹੀਦਾ ਸੀ ਮੈਂ ਸਰਕਾਰਾਂ ਤੁਹਾਡੇ ਕੋ ਖਾਲੀ ਕਰਾ ਇਹ ਸੜਕਾ 400 ਦਿਨ ਪਹਿਲੇ ਵੀ ਖਾਲੀ ਹੋ ਸਕਦੀ ਸਾਡਾ ਕਹਿਣ ਦਾ ਮਕਸਦ ਇਹ ਹੈ ਇਹ ਬਕਾਇਦਾ ਤੌਰ ਇਸ ਪ੍ਰੈਜ਼ੈਂਟ ਸਰਕਾਰ ਤੇ ਭਗਵੰਤ ਮਾਨ ਦਾ ਛੜਯੰਤਰ ਜਿਨੇ ਪਹਿਲੇ ਕਿਸਾਨਾਂ ਤੋਂ ਇਹ ਜਿਹੜਾ ਜੋ ਕੁਝ ਹੋਇਆ ਇਹਦੇ ਵਾਸਤੇ ਰਿਸਪਾਂਸਿਬਲ ਨੇ ਹੁਣ ਵਪਾਰੀਆਂ ਨੂੰ ਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੀ ਸਹਾਨਬੂਤੀ ਲੈਣ ਵਾਸਤੇ ਕਿਉਂਕਿ ਕੇਜਰੀਵਾਲ ਸਾਹਿਬ ਦਰਲੋ ਮੱਚੀ ਇਹ ਵਪਾਚਨਾ ਵਾਸਤੇ ਨਹੀਂ ਆਇਆ ਕੇਜਰੀਵਾਲ ਸਾਹਿਬ ਇਨਸ਼ੋਰ ਕਰਨਾ ਚਾਹੁੰਦੇ ਨੇ ਕਿ ਲੁਧਿਆਣਾ ਬੈਸਤੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਉਹਨਾਂ ਦੇ ਰਾਜ ਸਭਾ ਦੇ ਐਮਪੀ ਸਨੀ अरोड़ा ਸਾਹਿਬ ਜਿੱਤਣ ਸਨੀ अरोड़ा ਸਾਹਿਬ ਨੂੰ ਸ਼ਾਇਦ ਜਿੱਤਾਨ ਚੋਣੇ ਕੀ ਨਾ ਹੋਣ ਉਹਨਾਂ ਦਾ ਜ਼ਿਆਦਾ ਮਕਸਦ ਇਹ ਹੈ ਕਿ ਜਿੱਤੇਗਾ ਤੇ ਰਾਜ ਸਭਾ ਖਾਲੀ ਹੋਏਗੀ ਤੇ ਮੈਂ ਦਿੱਲੀ ਪੰਜਾਬ ਦੇ ਰਸਤੇ ਤਬੂ ਸੋ ਇਹ ਦੋ ਚੀਜ਼ਾਂ ਵਾਸਤੇ ਅਸੀਂ ਬਕਾਇਦਾ ਤੌਰ ਗਵਰਨਰ ਸਾਹਿਬ ਦੇ ਅਡਰੈਸ ਦਾ ਬਾਈਕਾਟ ਵੀ ਕੀਤਾ ਇਸ ਸਾਰੇ ਅਡਰੈਸ ਦੇ ਵਿੱਚ ਅਸੀਂ ਪੜਿਆ ਕੁਝ ਵੀ ਲੋਕਾਂ ਵਾਸਤੇ ਹੈ ਨਾਲ ਨੌਜਵਾਨ ਬੱਚਿਆਂ ਵਾਸਤੇ ਕੁਝ ਤੁਸੀਂ ਵੇਖਿਆ ਜਿਉ ਸਾਡੇ ਬੱਚੇ ਆਏ ਨੇ ਮੈਂ ਅੱਜ ਤੁਹਾਡੇ ਸ੍ਰੀ ਅਜ ਵਿਧਾਨ ਸਭਾ ਦੇ ਫਲੋਰ ਤੋਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਇੱਕ ਚਿੱਠੀ ਵਿਖਾਓ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਈ ਜਦੋਂ ਸਾਡੇ ਨੌਜਵਾਨ ਬੱਚੇ ਅਮਰੀਕਾ ਚੋਂ ਇਕੱਲੇ ਨੇ ਉਹਨਾਂ ਨੇ 에어 ਫੋਰਸ ਦੇ ਜਹਾਜ਼ਾਂ ਦੇ ਵਿੱਚ ਕੀ ਭਗਵੰਤ ਮਾਨ ਨੇ ਚਿੱਠੀ ਲਿਖੀ ਨਰਿੰਦਰ ਮੋਦੀ ਜੀ ਨੂੰ ਤੇ ਪੁੱਛਿਆ ਕਿ ਮੋਦੀ ਸਾਹਿਬ ਤੁਸੀਂ ਤੇ ਉਦੋਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੇ ਅੱਤਾ ਵਿੱਚ ਹਤਕੜੀਆਂ ਲਾ ਕੇ ਪੈਰਾਂ ਵਿੱਚ ਬੇੜੀਆਂ ਲਾ ਕੇ ਦਸਤਾਰਾਂ ਉਤਾਰ ਕੇ ਇੱਥੇ ਕੱਲੇ ਗਏ ਪ੍ਰਾਈਮ ਮਿੰਿਸਟਰ ਸਾਹਿਬ ਤੁਸੀਂ ਹਿੰਦੂਸਤਾਨੀਆਂ ਵਾਸਤੇ ਪੰਜਾਬੀਆਂ ਵਾਸਤੇ 트ੰਪ ਸਾਬ ਕੋ ਰਾਸ਼ਟਰਪਤੀ 트ੰਪ ਕੋ ਸਟੈਂਡ ਕਿਉਂ ਨਹੀਂ ਲਿਆ ਤੁਹਾਨੂੰ ਯਾਦ ਹੋਇਆ ਕਿ ਛੋਟਾ ਜਿਹਾ ਦੇਸ਼ ਹੈ ਕੋਲੰਬੀਆ ਉੱਥੋਂ ਦੇ ਰਾਸ਼ਟਰਪਤੀ ਨੇ ਅਮਰੀਕਾ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣਾ ਜਹਾਜ਼ ਨਹੀਂ ਕੱਲਾ ਮੈਂ ਆਪਣਾ ਜਹਾਜ਼ ਹਜ਼ਾਰਾਂ ਸਾਡੇ ਬੱਚੇ ਤਰੋਨਾ ਦੇ ਵਿੱਚ ਹਿੰਦੂਸਤਾਨੀ ਬਾਹਰਲੇ ਮੁਲਕਾਂ 'ਚੋਂ ਸਾਰੀ ਦੁਨੀਆ 'ਚੋਂ ਏਅਰ ਇੰਡੀਆ ਦੇ ਜਹਾਜ਼ ਕਰਕੇ ਮਗਵਾਏਗੇ ਜਦੋਂ ਯੂਕਰੇਨ ਦੀ ਬੈਟਲ ਸੀ ਸਾਡੇ ਮੈਡੀਕਲ ਤੇ ਇੰਜੀਨੀਅਰਿੰਗ ਦੇ ਬੱਚੇ ਏਅਰ ਇੰਡੀਆ ਦੇ ਜਹਾਜ਼ ਕਰਕੇ ਮਗਵਾਏਗੇ ਕਿ ਇਹ ਜਹਾਜ਼ ਏਅਰ ਇੰਡੀਆ ਦੇ ਖੁਦ ਪ੍ਰਾਈਮ ਮਿੰਿਸਟਰ ਸਾਹਿਬ ਕਿਉਂ ਨਹੀਂ ਸੀ ਕੱਲ ਸਕਦੇ ਮੈਂ ਪੁੱਛਣਾ ਚਾਹਨਾ ਐਜ਼ ਅ ਚੀਫ ਮਿੰਿਸਟਰ ਕਿ ਭਗਵੰਤ ਮਾਨ ਜੀ ਨੇ ਨਰਿੰਦਰ ਮੋਦੀ ਜੀ ਨੂੰ ਇਹ ਚਿੱਠੀ ਲਿਖੀ ਨੰਬਰ 2 ਜਿਹੜੇ ਜਹਾਜ਼ ਅਮਰਸਰ ਲੈਂਡ ਹੁੰਦੇ ਰਹੇ ਤੁਹਾਨੂੰ ਪਤਾ ਹੋਏਗਾ ਅਮਰੀਕਾ ਜਹਾਜ਼ ਕੱਲ ਸਦਾ ਬੱਡ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਕਿਥੇ ਲੈਂਡ ਕਰਨਾ ਮਿਨਿਸਟਰੀ ਆਫ ਸਿਵਲ ਅਫੇਅਰਸ ਉਹਨੂੰ ਵੇਖਦੀ ਇਹ ਜਹਾਜ਼ ਦਿੱਲੀ ਲੈਂਡ ਹੋਣੇ ਚਾਹੀਦੇ ਸੀ ਕਿਉਂਕਿ ਪੰਜਾਬ ਨੋਂ ਵੀ ਵੱਖ ਬੱਚੇ ਕੋ ਗੁਜਰਾਤ ਦੇਸੀ ਹਰਿਆਣੇ ਦੇਸੀ ਸਾਰੇ ਹਿੰਦੁਸਤਾਨ ਦੇ ਸਾਡੇ ਬੱਚੇ ਹਿੰਦੁਸਤਾਨ ਦੇ ਕੈਪੀਟਲ ਜਹਾਜ਼ ਆਣਾ ਚਾਹੀਦਾ ਸੀ ਜਾਣ ਬੁੱਝ ਕੇ ਤਿੰਨ ਫਲਾਈਟਸ ਪੰਜਾਬ ਚ ਆਈਆਂ ਕੋਈ ਰੀਹੈਬਿਟੇਸ਼ਨ ਪੈਕੇਜ ਨਹੀਂ ਦਿੱਤਾ ਇਹਨਾਂ ਨੂੰ ਤੋ ਐਸੀ ਹੀ ਇਸ ਗਾਂਦੀ ਮੰਗ ਕਰ ਰਿਹਾ ਕਿ ਸਾਨੂੰ ਕੋਈ ਚਿੱਠੀ ਦੇਖਾਓ ਕਿ ਤੁਸੀਂ ਇਤਰਾਜ਼ ਕੀਤਾ ਹੋ ਅੰਮ੍ਰਿਤਸਰ ਜਾਂਚ ਕਿਉਂ ਲੈਂਦੇ ਤੁਸੀਂ ਇਤਰਾਜ਼ ਕੀਤਾ ਪ੍ਰਾਈਮ ਮਿਨਿਸਟਰ ਕੋ ਕਿ ਸਾਡੇ ਹਿੰਦੁਸਤਾਨੀ ਤੇ ਵਿਸ਼ੇਸ਼ ਤੌਰ ਪੰਜਾਬੀ ਬੱਚਿਆਂ ਦੀ 17 ਉਤਾਰ ਕੇ ਹੱਤ ਕੜੀਆਂ ਤੇ ਬੇਡੀਆਂ ਲਾ ਕੇ ਲਿਆਉਂਦੇ ਗਏ ਸੋ ਐਜ਼ ਅ ਚੀਫ ਮਿਨਿਸਟਰ ਕਿਹੜਾ ਇਹਨਾਂ ਦਾ ਰੋਲ ਹੈ ਸੀ ਲਾਹ ਕਿਸਾਨਾਂ ਵਾਸਤੇ ਵੇਖੋ ਮੈਂ ਇਸ ਗੱਲ ਦੀ ਦਰਦ ਦੇਣਾ ਚਾਹਾਂਗਾ ਕਾਂਗਰਸ ਦੀ ਸਰਕਾਰ ਨਹੀਂ ਭਾਵੀਆਂ ਨੂੰ ਕੋਈ ਵੀ ਹੈਡ ਕਰ ਰਿਹਾ ਸੀ ਇੱਕ ਵੀ ਕਿਸਾਨ ਨੂੰ ਕਾਂਗਰਸ ਦੀ ਸਰਕਾਰ ਚ ਕਿਸੇ ਨੂੰ ਛੋਟੀ ਤੱਕ ਨਹੀਂ ਮਾਰੀ ਕਿਸੇ ਨੂੰ ਡੰਗ ਤੱਕ ਨਹੀਂ ਸੀ ਮਾਰੀ ਸਾਰਿਆਂ ਨੂੰ ਸੇਫ ਪੈਸੇ ਚ ਪੰਜਾਬ ਚੋਂ ਦਿੱਤਾ ਗਿਆ ਦਿੱਲੀ ਬਿਠਾਇਆ ਗਿਆ ਆਪਣੀਆਂ ਮੰਗਾਂ ਮੰਗ ਕੇ ਤਿੰਨ ਕਾਲੇ ਕਾਨੂੰਨ ਕੈਨਸਲ ਕਰਵਾ ਕੇ ਉਹ ਵਾਪਸ ਆਏ 700 ਤੋਂ ਵੱਧ ਸ਼ਹਾਦਤਾਂ ਹੋਈਆਂ ਕਾਂਗਰਸ ਦੀ ਸਰਕਾਰ ਨੇ ਹਰ ਇੱਕ ਵਿਅਕਤੀ ਨੂੰ ਫਾਈਨੈਂਸ਼ੀਅਲ ਮਦਦ ਵੀ ਕੀਤੀ ਤੇ ਨੌਕਰੀਆਂ ਵੀ ਦਿੱਤੀ ਇੱਥੇ ਸੁਭਕਰਨ ਸਿੰਘ ਦੀ ਮੌਤ ਜਿਹੜੀ ਹੋਈ ਹੈ ਹਰਿਆਣਾ ਪੁਲਿਸ ਨੇ ਫਾਇਰ ਕੀਤੇ ਨੇ ਨੌਜਵਾਨ ਬੱਚੇ ਸਾਡੇ ਤੇ ਐਡ ਉਹਨੂੰ ਪੰਜਾਬ ਦੇ ਸੋਇਲ ਦੇ ਉੱਤੇ ਸਮਝੋ ਪੰਜਾਬ ਦੀ ਟੈਰੀਟਰੀ 'ਚ ਹਰਿਆਣਾ ਪੁਲਿਸ ਨੇ ਮਾਰੂ ਭਗਵੰਤ ਮਾਨ ਜੀ ਤੁਸੀਂ ਜ਼ੀਰੋ ਐਫ ਆਈ ਆਰ ਤੇ ਕਿਸੇ ਦਾ ਨਾਮ ਨਹੀਂ ਦਿੱਤਾ ਜੁਡੀਸ਼ੀਅਲ ਕਮਿਸ਼ਨ ਵੀ ਜੇ ਬੈਠੀ ਤੁਹਾਡੇ ਅਦਾਸ ਨੇ ਐ ਸੀ ਐਲ ਪੀ ਲੀਡਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਹਾਈ ਕੋਰਟ ਦੇ ਵਿੱਚ ਏ ਪੀ ਐਸ ਜੂਨ ਸਾਹਿਬ ਨੂੰ ਵਕੀਲ ਕੀਤਾ ਆਪਣੀ ਰੈਟ ਪਟੀਸ਼ਨ ਕੀਤੀ ਉਸ ਪਟੀਸ਼ਨ ਉੱਤੇ ਸ਼ੁਭਕਰਨ ਸਿੰਘ ਨੂੰ ਤੋਂ 200 ਤੋਂ ਵੱਧ ਜਿਹੜੇ ਕਿਸਾਨ ਵੀਰਾਂ ਨੂੰ ਗੋਲੀਆਂ ਜਿਨ੍ਹਾਂ ਦੇ ਜਿਸਮਾਂ ਦੇ ਵਿੱਚ ਨਾਲੀਆਂ ਦੀਆਂ ਬੱਚੇ ਸ਼ਰੇ ਬੱਚੇ ਸੀ ਉਹਨਾਂ ਵਾਸਤੇ ਜੁਡੀਸ਼ੀਅਲ ਕਮਿਸ਼ਨ ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਕੰਪਲੀਟਲੀ ਫੇਲ ਹੈ ਡਰਗਸ ਦੇ ਮਤਲਬ ਇਹ ਤੇ ਵੀ ਮੈਂ ਇਹ ਪੁੱਛਣਾ ਚਾਹਨਾ ਛੋਟੀਆਂ ਮੱਛੀਆਂ ਤੇ ਘਰ ਕਿਹੜੇ ਘਰ ਨੇ ਜਿਹੜੇ ਪਿੰਡ ਦੇ ਵਿੱਚ ਕੋਈ ਪੱਠੇ ਪਾਣ ਵਾਲੇ ਜਿੱਥੇ ਡੰਗਰ ਬੰਨੇ ਨੇ ਉਹਨਾਂ ਦੇ ਇੱਕ ਇੱਕ ਕਮਰਾ ਢਾ ਕੇ ਤੇ ਵਿਖਾਣਾ ਚਾਹੁੰਦੇ ਪ੍ਰੈਸ਼ਰ ਕ੍ਰੀਏਟ ਕਰ ਰਹੇ 3 ਸਾਲ ਕੀ ਕਰਦੇ ਰਹੇ ਅਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ 4 ਹਫਤਿਆਂ ਵਿੱਚ ਡਰਗ ਦਾ ਮੈਨੇਜਮੈਂਟ ਖਤਮ ਕਰ ਹੁਣ ਕਹਿੰਦੇ ਨੇ ਪਿਛਲੀਆਂ ਸਰਕਾਰਾਂ ਦਾ ਇਹ ਗੰਦ ਦੂਰ ਕਰਦੇ ਬੜਾ ਟਾਈਮ ਲੱਗਦਾ ਸੋ ਇਸ ਗੱਲ ਕਾ ਕੰਪਲੀਟਲੀ ਫੇਲ ਸਰਕਾਰ ਫੇਲ ਟੀਚਰ ਮਲਾਜ਼ਮਾਂ ਨੂੰ ਰੋਟਿਆ ਵੇਖੋ ਤੁਸੀਂ ਬੋਲਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਅੱਜ 1.5 ਸਾਲ ਨੋਟੀਫਿਕੇਸ਼ਨ ਹੋ ਚੁੱਕਿਆ ਕੋਈ ਲਾਗੂ ਨਹੀਂ ਹੋਇਆ ਕੋਈ ਸਾਡੀਆਂ ਨੌਜਵਾਨ ਬੱਚੀਆਂ ਅੱਜ ਚੰਡੀਗੜ੍ਹ 'ਚ ਵੱਡਾ ਵਿਰੋਧ ਹੋ ਰਿਹਾ ਹੈ 1100 ਰੁਪਿਆ ਉਹਨਾਂ ਨੂੰ ਕਿਹਾ ਸੀ 3 ਸਾਲ ਬੀਤਣ ਤੋਂ ਬਾਅਦ ਕਿਤੇ ਨਾਂ ਤੱਕ ਵੀ ਨਹੀਂ ਲਿਆ ਸੋ ਇਹ ਸਾਰੇ ਬਹੁਤ ਸਾਰੀਆਂ ਗੱਲਾਂ ਤੇ ਆਂਦੇ ਕੋਈ ਆ ਜਿਹੜਾ 1100 ਰੁਪਿਆ नौजवान बच्चिया जिन वोटर्स अठारह साल से वो सारा तो इस गो है इसके बाद मेरे कोई और साथी हमारे लिए भी बात करेंगे मैं उनको रिक्वेस्ट कर दूंगा इससे पहले ये देखो दो जो मेन मुद्दे हैं जिन पर आज गवर्नर साहब के प्रेस को हमने